ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ ਜਿਸ ਦਿਨ ਲੈ ਕੇ ਆਏ ਸੀਗੇ। ਕਿੰਨੇ ਸਾਲ ਹੋ ਗਏ ਬਾਪੂ ਅੱਖਾਂ ਦੀ ਲਾਈਟ ਗਈ ਨੂੰ?
ਸਾਲ, ਇੱਕ ਸਾਲ ਦੇ ਅੰਦਰ ਅੰਦਰ ਹੋਇਆ ਜੀ ਸਭ। ਮੈਂ ਬਿਲਕੁਲ ਨਹੀਂ ਘਬਰਾ ਰਿਹਾ ਜੀ।
ਨਾ ਨਾ ਨਾ, ਘਬਰਾਉਣਾ ਕਿਉਂ ਆ?
ਕਦੇ ਮੈਂ ਜੰਗਲਾਂ 'ਚ ਪਿਆ ਰਹਿਣਾ, ਕਦੇ ਕਿਤੇ ਪਿਆ ਰਹਿਣਾ।
ਹਾਂ ਗੁਲਬਰਗ ਬਾਪੂ, ਇੱਕ ਜੱਫੀ ਪਾ ਲਈਏ ਤੈਨੂੰ?
ਹਾਂਜੀ, ਹਾਂ, ਜਿੰਨੀਆਂ ਮਰਜ਼ੀ ਜੀ, waheguru ਭਲਾ ਕਰੇ।
ਹਾਂ
ਦਾਤਾ waheguru waheguru, ਧੰਨ ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਬਾਪੂ, ਤੈਨੂੰ ਮਿਲ ਕੇ ਨਾ ਆਪਦੇ ਆਪ ਨੂੰ ਐਨਰਜੀ ਮਿਲੀ, ਤਾਕਤ ਮਿਲੀ।
ਹਾਂਜੀ, waheguru waheguru waheguru.
ਸਾਡੀਆਂ ਦੋ ਅੱਖਾਂ ਵਾਂ ਬਾਪੂ, ਅਸੀਂ ਦੇਖ ਪਾ ਰਹੇ ਹਾਂ ਸਭ ਕੁਝ।
ਬਿਲਕੁਲ ਬਿਲਕੁਲ,
ਬਾਈ ਅਸੀਂ ਉਹ ਚੀਜ਼ ਦੇਖ ਹੀ ਨਹੀਂ ਰਹੇ ਜਿਹੜੀ ਤੁਸੀਂ ਦੇਖੀ ਜਾਂਦੇ ਹੋ।
ਵੀ ਇਹ ਗੱਲ ਤਾਂ ਸੱਚ ਹੈ।
ਬਾਪੂ ਜਿਹੜਾ ਕੁਝ ਤੁਸੀਂ ਦੇਖ ਰਹੇ ਹੋ ਨਾ, ਜੇ ਇਸ ਅੱਖ ਨਾਲ ਦੁਨੀਆ ਦੇਖਣ ਲੱਗ ਜੇ, ਇੰਨੀ ਖੁਸ਼ੀ ਤੁਹਾਨੂੰ, ਇੰਨੀ ਤਕਲੀਫ ਹੋਣ ਦੇ ਬਾਵਜੂਦ ਵੀ ਤੁਸੀਂ ਕਹਿੰਦੇ ਹੋ ਕੋਈ ਫਰਕ ਹੀ ਨਹੀਂ, ਮਹਾਰਾਜ ਨੇ ਜੋ ਕੀਤਾ ਹੋਣਾ।
ਬਿਲਕੁਲ ਜੀ, ਬਿਲਕੁਲ। ਦੇਖੋ, ਤੁਹਾਨੂੰ ਤਾਂ ਜੋ ਖੁਸ਼ੀ ਮਿਲੀ ਨਾ, ਅੱਜ ਮੈਨੂੰ ਜੋ ਖੁਸ਼ੀ ਮਿਲੀ ਹੈ ਨਾ ਕਿ ਹੈ ਦਾਤਾ ਤੂੰ ਦੁਨੀਆ 'ਚ ਹੈ, ਅੰਦਰੋਂ ਮੈਨੂੰ ਕਹਿ ਰਿਹਾ ਹੋ ਕਿ ਹੈ, ਮਿਲ ਗਏ ਤੈਨੂੰ ਸਾਰੇ ਤੇਰੇ ਚਾਹੀਏ ਜੀ।
ਹਾਂ, ਆਏ ਹਾਏ ਹਾਏ, waheguru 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 waheguru.
waheguru
ਬਾਪੂ ਜੀ ਉਹਨਾਂ ਕੁਝ ਮੈਂਬਰਾਂ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਅੰਦਰ ਸੱਚੀਓ ਰੱਬ ਦਾ ਵਾਸ। ਬਾਪੂ ਬਾਬਾ ਨਾਨਕ ਮਿਹਰ ਕਰੇ, ਮਹੀਨੇ ਦੇ ਆਹੀ ਮਹੀਨੇ ਦੇ ਵਿੱਚ ਵਿੱਚ ਹੀ ਤੇਰੀਆਂ ਅੱਖਾਂ ਦੀ ਲਾਈਟ ਵਾਪਸ ਆ ਜਾਣੀ ਆ।
waheguru waheguru. ਹਾਂਜੀ ਹਾਂਜੀ,
ਆਪਾਂ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਖੜੇ ਆ, ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਨ, ਤੇਰੀ ਅੱਖਾਂ ਦੀ ਜੋਤੀ ਆ 15 ਦਿਨਾਂ ਦੇ ਵਿੱਚ ਹੀ ਇੱਕ ਅੱਖ ਦੀ ਜੋਤੀ ਵਾਪਸ ਆ ਜਾਣੀ।
ਮੇਰੇ ਕੋਲ ਬਾਊ ਜੀ।
ਤੁਹਾਡੀਆਂ ਅਸੀਸਾਂ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਤੇ ਉਸ ਅਕਾਲ ਪੁਰਖ waheguru ਦੀ ਕਿਰਪਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਬਾਪੂ ਗੁਲਬਰਗ ਸਿੰਘ ਜੀ ਸਹੀ ਦਿਖਾਈ ਦਿੰਦਾ ਬਾਈ ਬਾਪੂ ਜੀ ਨੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਲਬਰਗ ਸਿੰਘ ਜੀ, ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ ਜਿਸ ਦਿਨ ਲੈ ਕੇ ਆਏ ਸੀਗੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਪਟਿਆਲੇ, ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੋਂ ਬਾਪੂ ਜੀ ਦੀ ਸੇਵਾ ਮਿਲੀ। ਤੇ ਬਾਪੂ ਜੀ ਵੀ ਐਡੀਆਂ ਸਿਆਣੀਆਂ ਤੇ ਇੰਨੀਆਂ ਜ਼ਿਆਦਾ ਮੰਨ ਲਓ ਭਾਵਨਾਵਾਂ ਨਾਲ ਭਿੱਜੀਆਂ ਹੋਈਆਂ ਉਹ ਰੂਹਾਂ ਦੇ ਵਿੱਚੋਂ ਇੱਕ ਨੇ, ਜਿਹੜੇ ਸਾਡੇ supneya da ghar ਵਿੱਚ ਹੁਣ ਤੱਕਰ ਪਰਿਵਾਰ ਦੇ ਮੈਂਬਰ ਰਹਿੰਦੇ ਆ।
waheguru
ਉਹਨਾਂ ਸਾਰਿਆਂ ਮੈਂਬਰਾਂ ਦੇ ਵਿੱਚੋਂ ਬਾਪੂ ਜੀ ਉਹਨਾਂ ਕੁਝ ਮੈਂਬਰਾਂ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਅੰਦਰ ਸੱਚੀਓ ਰੱਬ ਦਾ ਵਾਸ ਆ। ਬਾਪੂ ਅੱਖਾਂ ਤੋਂ ਅੰਨਾ ਸੀ ਤੇ ਬਾਪੂ ਕਹਿੰਦਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰ ਤੇ ਆਇਆ ਤੇ ਸ਼ਾਇਦ ਮੇਰਾ ਕੁਛ ਮਾੜਾ ਕੀਤਾ ਸੀ ਤਾਂ ਹੀ ਮੇਰੀਆਂ ਅੱਖਾਂ ਦੀ ਲਾਈਟ ਚਲੀ ਗਈ।
waheguru. ਬਿਲਕੁਲ ਜੀ, ਜਿਹੜਾ ਮੇਰੇ ਅੱਗੇ ਗਈਆਂ, ਬਿਲਕੁਲ
ਤੇ ਗੁਰੂ ਤੇਗ ਬਹਾਦਰ ਮਹਾਰਾਜ ਜਿੱਦਣ ਚਾਹਣਗੇ ਉਹ ਵਾਪਸ ਦੇ ਦੇਣਗੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ ਹੋਈ, ਸਾਡੀ ਕਲਯੁਗੀਆਂ ਦੀ ਸੇਵਾ ਲੱਗੀ, ਡਿਊਟੀ ਲੱਗੀ, ਅਸੀਂ ਜਾ ਕੇ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ।
ਤੁਹਾਡੀ ਵੀ ਕਿਰਪਾ ਜ਼ਿਆਦਾ ਹੋਈ ਜੀ। ਤੁਸੀਂ ਕਿੱਡੀ ਦੂਰ ਤੁਸੀਂ ਗਏ ਲੈਣ।
ਲਿਆ ਕੇ ਬਾਪੂ ਜੀ ਦੇ ਅੱਖਾਂ ਦਾ ਚੈੱਕਅਪ ਕਰਾਇਆ। ਡਾਕਟਰ ਕਹਿੰਦੇ ਦੋਨੇ ਅੱਖਾਂ ਦਾ ਆਪਰੇਸ਼ਨ ਹੋ ਕੇ ਠੀਕ ਹੋ ਸਕਦੀਆਂ। ਪਹਿਲਾਂ ਇੱਕ ਅੱਖ ਦਾ ਆਪਰੇਸ਼ਨ ਹੋ ਗਿਆ। ਹੁਣ ਕਿਵੇਂ ਗੁਲਬਰਗ ਸਿੰਘ ਜੀ, ਦਿਖਾਈ ਦਿੰਦਾ ਪੂਰਾ?
ਫਿਰ ਦੂਸਰੀ ਦਾ ਦੋਨੋਂ ਪੂਰਾ ਜੀ,
ਬਿਲਕੁਲ ਸਹੀ ਦਿਖਾਈ ਦਿੰਦਾ ਬਾਈ ਜੀ ਨੂੰ, ਬਾਪੂ ਜੀ ਨੂੰ। ਤੁਹਾਡੀਆਂ ਅਸੀਸਾਂ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਤੇ ਉਸ ਅਕਾਲ ਪੁਰਖ waheguru ਦੀ ਕਿਰਪਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅੱਜ ਬਾਪੂ ਗੁਲਬਰਗ ਸਿੰਘ ਜੀ ਇੱਕ ਇੰਡੀਪੈਂਡੈਂਟ ਆਪਣਾ ਜੀਵਨ ਬਤੀਤ ਕਰਦੇ ਨੇ।
ਬਿਲਕੁਲ ਜੀ, ਬਿਲਕੁਲ ਜੀ।
ਸਾਰਾ ਦਿਨ ਗੱਲਾਂ ਬਾਤਾਂ ਮਾਰਨੀਆਂ, ਬੈਠਣਾ, ਹੱਸਣਾ, ਖੇਡਣਾ, ਗੁਰੂ ਘਰ 'ਚ ਜਾਣਾ ਤੇ ਪ੍ਰਸ਼ਾਦਾ ਪਾਣੀ ਛਕਣਾ।
waheguru waheguru
ਬਸ ਇੱਕ ਉਸ waheguru ਦੀ ਕਿਰਪਾ ਸਦਕਾ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਨੇ ਬਾਪੂ ਗੁਲਬਰਗ ਸਿੰਘ ਜੀ।
waheguru ਬਿਲਕੁਲ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru.